ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਦੋਸਤੋ, ਮੈਂ ਡਾਕਟਰ ਜਤਿੰਦਰ ਸਿੰਘ ਮੱਟੂ ਅੱਜ ਦੇਰ ਰਾਤ ਤੁਹਾਡੇ ਨਾਲ ਇੱਕ ਵੀਡੀਓ ਸਾਂਝੀ ਕਰ ਰਿਹਾ, ਕਿਉਂਕਿ ਇਸ ਸਮੇਂ ਮੈਨੂੰ ਲੱਗਦਾ ਕਿ ਹੁਣ 10 ਵਜੇ ਤੋਂ ਉੱਪਰ ਸਮਾਂ ਹੋ ਚੁੱਕਿਆ ਹੈ। ਮਜਬੂਰੀ ਹੈ, ਕਿਉਂਕਿ ਸਮਾਜ ਦੀ ਮਜਬੂਰੀ ਬਣ ਚੁੱਕੀ ਹੈ। 13 ਜੂਨ 2023 ਨੂੰ ਫਿਰੋਜ਼ਪੁਰ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀ। ਜਿਹੜਾ ਸਾਡਾ ਐਸਸੀ ਸਰਟੀਫਿਕੇਟ ਰੱਦ ਕਰੋ ਮੋਰਚਾ ਮੋਹਾਲੀ ਦੇ ਵਿੱਚ ਚੱਲ ਰਿਹਾ, ਉਹਨਾਂ ਦੇ ਬਿਹਾਫ ਤੇ ਸਾਰੇ ਪੰਜਾਬ 'ਚ ਹੀ ਬੰਦ ਦੀ ਕਾਲ ਸੀ। ਲੇਕਿਨ ਚਲੋ, ਉਸ ਸਮੇਂ ਜਿਹੜੀ 12 ਜੂਨ ਦੀ ਸ਼ਾਮ ਨੂੰ ਪੰਜਾਬ ਸਰਕਾਰ ਨੇ ਕੋਈ ਮੀਟਿੰਗ ਸੱਦ ਲਈ ਔਰ ਉਹਦੇ 'ਚ ਉਹ ਕਾਲ ਵਾਪਸ ਹੋ ਗਈ। ਲੇਕਿਨ ਬਹੁਤ ਸਾਰੇ ਸਾਡੇ ਜ਼ਿਲ੍ਹੇ ਸੀਗੇ, ਬਹੁਤ ਸਾਰੇ ਸਾਡੇ ਖਿੱਤੇ ਸੀਗੇ, ਬਹੁਤ ਸਾਰੇ ਸਾਡੇ ਇਲਾਕੇ ਸੀ ਜਿੱਥੇ ਉਹਨਾਂ ਨੂੰ ਤੱਕ ਉਹ ਮੈਸੇਜ ਨਹੀਂ ਪਹੁੰਚ ਸਕਿਆ ਔਰ ਉਹਨਾਂ ਨੇ ਬੰਦ ਦੀ ਕਾਲ ਦਿੱਤੀ। ਜ਼ਿਲ੍ਹਾ ਫਿਰੋਜ਼ਪੁਰ, ਪੰਜਾਬ ਦਾ ਜ਼ਿਲ੍ਹਾ ਫਿਰੋਜ਼ਪੁਰ ਹੈ, ਜਿੱਥੇ ਸਾਡੇ ਸਾਥੀਆਂ ਨੇ, ਸਾਡੇ ਅਨੁਸੂਚਿਤ ਜਾਤੀ ਸਮਾਜ ਦੇ ਲੋਕਾਂ ਨੇ ਆਪਣੇ ਹੱਕ ਅਧਿਕਾਰ ਲਈ, ਆਪਣੇ ਕਨਸਟੀਟਿਊਸ਼ਨਲੀ ਰਾਈਟ ਨੂੰ ਅਖਤਿਆਰ ਕਰਦੇ ਹੋਏ, ਜਿਹੜਾ ਰਾਈਟ ਟੂ ਸਪੀਚ ਦਾ ਅਧਿਕਾਰ ਸੀ, ਆਪਣੀ ਗੱਲ ਰੱਖਣ ਦਾ ਅਧਿਕਾਰ ਸੀ, ਜੋ ਸਾਨੂੰ ਕਾਨੂੰਨ ਔਰ ਸੰਵਿਧਾਨ ਦਿੰਦਾ ਹੈ, ਉਹਦੇ ਬਿਹਾਫ ਤੇ ਉਹਨਾਂ ਨੇ ਜ਼ਿਲ੍ਹਾ ਫਿਰੋਜ਼ਪੁਰ ਪੂਰਾ ਬੰਦ ਕਰਵਾਇਆ। ਔਰ ਉਹ ਬੰਦ ਕਰਵਾਉਣ ਤੋਂ ਬਾਅਦ ਜਿਹੜਾ ਹੈਗਾ ਅਟਾਰੀ ਦੇ ਵਿੱਚ, ਫਿਰੋਜ਼ਪੁਰ ਦੇ ਵਿੱਚ ਅਟਾਰੀ ਹੈਗਾ ਸ਼ਹਿਰ, ਜਿੱਥੇ ਉਹ ਬੰਦ ਦੇ ਕਰਕੇ ਜਿਹੜਾ ਜਨਰਲ ਸਮਾਜ ਸੀਗਾ ਜਾਂ ਜਨਰਲ ਕੈਟਾਗਰੀ ਦੇ ਲੋਕ ਸੀਗੇ ਜਾਂ ਬਾਕੀ ਧਿਰਾਂ ਸੀਗੀਆਂ ਅਟਾਰੀ ਦੇ ਵਿੱਚ, ਉਹਨਾਂ ਨੇ ਸਾਡੇ ਅਨੁਸੂਚਿਤ ਜਾਤੀ ਸਮਾਜ ਦਾ ਟੋਟਲੀ ਬਾਈਕਾਟ ਕਰ ਦਿੱਤਾ ਕਿ ਨਾ ਉਹਨਾਂ ਨੂੰ ਕੋਈ ਕਿਸੇ ਰਾਸ਼ਨ ਦੀ ਦੁਕਾਨ ਤੋਂ ਰਾਸ਼ਨ ਮਿਲਣਾ ਹੈ, ਨਾ ਉਹਨਾਂ ਨੂੰ ਕਿਸੇ ਦੁਕਾਨ ਤੋਂ ਦੁੱਧ ਮਿਲਣਾ ਹੈ, ਨਾ ਕਿਸੇ ਦੁਕਾਨ ਤੋਂ ਉਹਨਾਂ ਨੂੰ ਆਪਣੀ ਰੋਜ਼ਮਰਰਾ ਦੀ ਜ਼ਿੰਦਗੀ ਵਿਅਕਤ ਕਰਨ ਦੇ ਲਈ ਕਿਸੇ ਵੀ ਤਰ੍ਹਾਂ ਦਾ ਸਾਧਨ ਉਪਲਬਧ ਹੋਣਾ ਹੈ। ਸੋ ਇਹ ਬਹੁਤ ਵੱਡੀ ਤਰਾਸਦੀ ਹੈ ਸਾਡੇ ਪੰਜਾਬ ਦੇ ਲਈ ਔਰ ਸਾਡੇ ਅਟਾਰੀ ਦੇ ਲਈ, ਸਾਡੇ ਲੋਕਾਂ ਦੇ ਲਈ, ਕਿਉਂਕਿ ਅਸੀਂ ਤਾਂ ਆਪਣਾ ਕਨਸਟੀਟਿਊਸ਼ਨਲੀ ਰਾਈਟ ਵਰਤ ਕੇ ਉਦਣ ਆਪਣਾ ਪ੍ਰੋਟੈਸਟ ਕੀਤਾ ਹੈ। ਔਰ ਜਿਨ੍ਹਾਂ ਸਾਥੀਆਂ ਨੇ ਉੱਥੇ ਬੰਦ ਕਰਵਾਇਆ ਫਿਰੋਜ਼ਪੁਰ ਦੇ ਵਿੱਚ, ਤੇ ਉਹਨਾਂ ਨੇ ਵੀ, ਕਿਉਂਕਿ ਆਫਟਰ ਆਲ ਮੋਹਾਲੀ ਮੋਰਚੇ ਦੀ ਕਾਲ ਸੀਗੀ ਔਰ ਉਹਨਾਂ ਨੇ ਉਹ ਬੰਦ ਕਰਵਾਇਆ, ਕਿਉਂਕਿ ਕਮਿਊਨੀਕੇਸ਼ਨ ਕਿਤੇ ਨਹੀਂ ਹੋ ਪਾਇਆ ਔਰ ਉਹਨਾਂ ਨੂੰ ਨਹੀਂ ਪਤਾ ਲੱਗਿਆ ਵੀ ਬੰਦ ਦੀ ਕਾਲ ਵਾਪਸ ਲੈ ਲਈ ਹੈ, ਔਰ ਉਹਨਾਂ ਨੇ ਉਹ ਬੰਦ ਨੂੰ ਜਿਹੜਾ ਹੈਗਾ ਅਮਲੀ ਜਾਮਾ ਪਹਿਨਾਇਆ। ਔਰ ਪੰਜਾਬ ਦੇ ਵਿੱਚ ਫਿਰੋਜ਼ਪੁਰ ਐਸਾ ਸ਼ਹਿਰ ਸੀ ਜਿਹੜਾ ਹੈਗਾ ਟੋਟਲੀ ਉਸ ਦਿਨ ਬੰਦ ਰਿਹਾ। ਔਰ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਕਿ ਇਹ ਸਾਡੇ ਸਾਥੀਆਂ ਦਾ ਇਹ ਬਾਈਕਾਟ ਕੀਤਾ ਗਿਆ। ਇਹਦੇ ਵਿੱਚ ਲਿਖਿਆ ਗਿਆ ਦੁਕਾਨਦਾਰ ਯੂਨੀਅਨ ਵੱਲੋਂ, ਜਿਹੜਾ ਅਟਾਰੀ ਦੀ ਦੁਕਾਨਦਾਰ ਯੂਨੀਅਨ ਵੱਲੋਂ ਲਿਖਿਆ ਗਿਆ ਕਿ ਸਾਰੇ ਦੁਕਾਨਦਾਰ ਵੀਰਾਂ ਨੂੰ ਬੇਨਤੀ ਹੈ ਕਿ ਬਾਬਾ ਮੰਗਲ ਸਿੰਘ ਪੁੱਤਰ ਗੱਜਣ ਸਿੰਘ, ਗੋਰਾ ਪ੍ਰਧਾਨ, ਜੀਟਰ ਪੁੱਤਰ ਮੰਨਾ ਸਿੰਘ, ਫਲਾਂ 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 ਫਲਾਂ, ਇਹਨਾਂ ਨੇ ਪਿੰਡ ਅਟਾਰੀ ਦੀ ਮਾਰਕੀਟ ਵੱਲੋਂ ਜੋ ਨਾਮ ਲਿਖੇ ਗਏ ਹਨ, ਸਾਰੇ ਦੁਕਾਨਦਾਰ ਵੀਰਾਂ ਨੂੰ ਬੇਨਤੀ ਹੈ ਕਿ ਜੋ ਨਾਮ ਉੱਪਰ ਲਿਖੇ ਗਏ ਨੇ, ਇਹਨਾਂ ਨੂੰ ਮਾਰਕੀਟ ਵਿੱਚ ਕੋਈ ਵੀ ਸਮਾਨ ਨਾ ਦਿੱਤਾ ਜਾਵੇ। ਔਰ ਇਹਨਾਂ ਨੂੰ ਮਾਰਕੀਟ ਵਿੱਚ, ਇਹਨਾਂ ਸਾਰਿਆਂ ਦਾ ਮਿਤੀ 13/6/2023 ਨੂੰ ਮਾਰਕੀਟ ਵੱਲੋਂ ਬਾਈਕਾਟ ਕੀਤਾ ਜਾਂਦਾ ਹੈ। ਜੇਕਰ ਕੋਈ ਦੁਕਾਨਦਾਰ ਇਹਨਾਂ ਵੀਰਾਂ ਨਾਲ ਲੈਣ ਦੇਣ ਕਰਦਾ ਹੈ ਤਾਂ ਉਸ ਦੁਕਾਨਦਾਰ ਨੂੰ 10,000 ਰੁਪਏ ਦਾ ਜੁਰਮਾਨਾ ਲਗਾਇਆ ਜਾਵੇਗਾ। ਯਾਰ, ਕੀ ਇਹ ਕੋਈ ਡਿਕਟੇਟਰਸ਼ਿਪ ਰਾਜ ਚੱਲ ਰਿਹਾ?
ਕੌਣ ਹੋ ਤੁਸੀਂ ਇਹ ਲੋਕ ਜਿਹੜੇ ਇਹਨਾਂ ਦਾ ਬਾਈਕਾਟ ਕਰਨ ਵਾਲੇ ਹੋ? ਔਰ ਕਿਉਂ ਨਹੀਂ ਜਿਹੜਾ ਫਿਰੋਜ਼ਪੁਰ ਦੇ ਐਸਐਸਪੀ ਸਾਹਿਬ ਨੇ, ਡੀਸੀ ਸਾਹਿਬ ਨੇ ਇਸ ਚੀਜ਼ ਦਾ ਜਿਹੜਾ ਹੈਗਾ ਸੰਗਿਆਨ ਲਿਆ, ਇਸ ਚੀਜ਼ ਦਾ ਨੋਟਿਸ ਲਿਆ ਕਿ 13 ਤਰੀਕ ਤੋਂ ਲਗਾਤਾਰ ਉਹ ਬਾਈਕਾਟ ਦੇ ਵਿੱਚ ਨੇ ਅਟਾਰੀ ਦੇ ਲੋਕ। ਉਹਨਾਂ ਨੂੰ ਨਾ ਉੱਥੇ ਨਮਕ ਮਿਲ ਰਿਹਾ, ਨਾ ਉੱਥੇ ਉਹਨਾਂ ਨੂੰ ਰਾਸ਼ਨ ਮਿਲ ਰਿਹਾ, ਨਾ ਉੱਥੇ ਉਹਨਾਂ ਨੂੰ ਸਬਜ਼ੀ ਮਿਲ ਰਹੀ ਹੈ, ਨਾ ਉੱਥੇ ਉਹਨਾਂ ਨੂੰ ਆਲੂ ਮਿਲ ਰਿਹਾ, ਨਾ ਉਹਨਾਂ ਨੂੰ ਟਮਾਟਰ ਮਿਲ ਰਿਹਾ। ਭੁੱਖੇ ਮਰ ਰਹੇ ਨੇ ਪਿੰਡ ਅਟਾਰੀ ਦੇ ਲੋਕ ਸਾਡੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ। ਔਰ ਕਿੱਥੇ ਹੈ ਪ੍ਰਸ਼ਾਸਨ ਪੰਜਾਬ ਦਾ? ਕਿੱਥੇ ਹੈ ਡੀਜੀਪੀ ਸਾਹਿਬ ਪੰਜਾਬ ਦੇ? ਨਹੀਂ ਪਤਾ ਤੁਹਾਨੂੰ? ਇਹ ਸਿੱਧਾ ਸਿੱਧਾ ਸਾਡੇ ਜਿਹੜੇ ਫੰਡਾਮੈਂਟਲ ਰਾਈਟਸ ਦੀ ਉਲੰਘਣਾ ਹੈਗੀ ਆ ਔਰ ਸਾਡਾ ਬਾਈਕਾਟ ਕੀਤਾ ਗਿਆ। ਇਹ ਬਾਈਕਾਟ ਗੈਰ ਸੰਵਿਧਾਨਿਕ ਹੈ, ਗੈਰ ਕਾਨੂੰਨੀ ਹੈ ਔਰ ਇਹਨਾਂ ਦੁਕਾਨਦਾਰ ਯੂਨੀਅਨ ਨੇ ਜਿਹਨੇ ਬਾਈਕਾਟ ਕੀਤਾ, ਇਹਦੇ ਖਿਲਾਫ ਇਮੀਡੀਏਟਲੀ ਤੁਹਾਨੂੰ ਐਕਸ਼ਨ ਕਰਨਾ ਬਣਦਾ ਹੈ। ਔਰ ਸਾਡੇ ਲੋਕਾਂ ਨੂੰ ਜਿਹੜੇ ਉੱਥੇ ਹਜ਼ਾਰਾਂ ਲੱਖਾਂ ਦੀ ਗਿਣਤੀ ਵਿੱਚ ਅਟਾਰੀ ਦੇ ਵਿੱਚ ਵਸਦੇ ਨੇ ਅਨੁਸੂਚਿਤ ਜਾਤੀ ਦੇ ਲੋਕ, ਉਹਨਾਂ ਨੂੰ ਇਮੀਡੀਏਟਲੀ ਰਿਲੀਫ ਮਿਲਣਾ ਚਾਹੀਦਾ। ਲੋਕਾਂ ਦੇ ਬੱਚੇ ਨੇ, ਲੋਕਾਂ ਦੇ ਮਾਪੇ ਨੇ, ਜਿਨ੍ਹਾਂ ਨੇ ਦਵਾਈਆਂ ਤੋਂ ਬਾਈਕਾਟ ਕਰ ਦਿੱਤਾ, ਜਿਨ੍ਹਾਂ ਨੇ ਦੁਕਾਨਾਂ ਤੋਂ ਬਾਈਕਾਟ ਕਰ ਦਿੱਤਾ, ਮਰ ਜਾਣਗੇ ਲੋਕ ਸਾਡੇ। ਸਰਕਾਰ ਜੀ, ਇਦਾਂ ਦੀ ਪੋਲਿਟਿਕਸ ਸਾਡੇ ਨਾਲ ਨਾ ਕਰੋ, ਇਦਾਂ ਦੀ ਸਿਆਸਤ ਸਾਡੇ ਨਾਲ ਨਾ ਕਰੋ। ਸਾਡੇ ਲੋਕ ਅਟਾਰੀ ਦੇ ਵਿੱਚ ਮਰ ਰਹੇ ਨੇ, ਰਾਸ਼ਨ ਨਹੀਂ ਮਿਲ ਰਿਹਾ, ਪਾਣੀ ਨਹੀਂ ਮਿਲ ਰਿਹਾ, ਦੁੱਧ ਨਹੀਂ ਮਿਲ ਰਿਹਾ, ਉਹਨਾਂ ਦੀ ਰੋਜ਼ਮਰਰਾ ਦੀ ਜ਼ਿੰਦਗੀ 'ਚ ਸਮਾਨ ਬਤੀਤ ਕਰਨ ਵਾਲਾ ਨਹੀਂ ਮਿਲ ਰਿਹਾ। ਤਾਂ ਉੱਥੋਂ ਦੇ ਜ਼ਿਲ੍ਹਾ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ ਔਰ ਮੇਰੀ ਮਾਨਯੋਗ ਡੀਜੀਪੀ ਪੰਜਾਬ ਨੂੰ, ਕੁਮਾਰ ਯਾਦਵ ਜੀ ਨੂੰ, ਕੁਮਾਰ ਗੌਰਵ ਜੀ ਨੂੰ, ਗੌਰਵ ਯਾਦਵ ਜੀ ਨੂੰ ਅਪੀਲ ਹੈ ਕਿ ਇਦਾਂ ਨਾ ਕਰੋ। ਸਾਡੇ ਅਨੁਸੂਚਿਤ ਜਾਤੀ ਦੇ ਲੋਕਾਂ ਨਾਲ ਇਹ ਬਹੁਤ ਸਰਾਸਰ ਬੇਇਨਸਾਫੀ ਹੈ, ਧੱਕਾ ਹੈ। ਸਾਡੇ ਲੋਕ ਮਰ ਜਾਣਗੇ ਭੁੱਖ ਨਾਲ। ਸਾਡੇ ਲੋਕਾਂ ਨੂੰ ਜੇ ਸਮਾਨ ਨਾ ਮਿਲਿਆ ਤਾਂ ਕੌਣ ਉਹਨਾਂ ਤੱਕ ਇਹ ਸਮਾਨ ਉਪਲਬਧ ਕਰਵਾਊਗਾ? ਮੈਨੂੰ ਹੁਣੀ ਲਗਾਤਾਰ ਕਾਲਸ ਆਈਆਂ ਨੇ ਅਟਾਰੀ ਤੋਂ, ਲਗਾਤਾਰ ਕਾਲ ਆਈਆਂ ਨੇ ਫਿਰੋਜ਼ਪੁਰ ਤੋਂ ਕਿ ਡਾਕਟਰ ਸਾਹਿਬ, ਸਾਡੇ ਨਾਲ ਇਹ ਹੋ ਰਿਹਾ ਔਰ ਸਾਡੇ ਹੱਕ ਦੇ ਵਿੱਚ ਕੋਈ ਵੀ ਬੋਲ ਨਹੀਂ ਰਿਹਾ। ਸੋ ਮੇਰੀ ਬੇਨਤੀ ਹੈ ਪੰਜਾਬ ਸਰਕਾਰ ਨੂੰ, ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਕਿ ਇਹ ਬਾਈਕਾਟ ਗੈਰ ਸੰਵਿਧਾਨਿਕ ਹੈ, ਗੈਰ ਕਾਨੂੰਨੀ ਹੈ। ਕੋਈ ਬਾਈਕਾਟ ਨਹੀਂ ਕਰ ਸਕਦਾ। ਇੱਥੇ ਸੰਵਿਧਾਨ ਚੱਲਦਾ, ਇੱਥੇ ਕਾਨੂੰਨ ਚੱਲਦਾ ਹੈ। ਸੋ ਮਾਨਯੋਗ ਡੀਜੀਪੀ ਸਾਹਿਬ ਨੂੰ, ਉੱਥੋਂ ਦੇ ਐਸਐਸਪੀ ਸਾਹਿਬ ਨੂੰ ਬੇਨਤੀ ਹੈ ਕਿ ਇਹਨਾਂ ਲੋਕਾਂ ਨੂੰ ਫੌਰੀ ਜਿਹੜੀ ਹੈਗੀ ਆ ਨਿਜਾਤ ਦਵਾਈ ਜਾਵੇ ਔਰ ਫੌਰੀ ਜਿਹੜਾ ਸਮਾਨ ਹੈ ਦੁਕਾਨਾਂ ਤੋਂ ਮਿਲਦਾ ਹੈਗਾ, ਉਹਨਾਂ ਨੂੰ ਉਪਲਬਧ ਕਰਵਾਇਆ ਜਾਵੇ ਔਰ ਜਿੰਨਾ ਦੁਕਾਨਦਾਰ ਯੂਨੀਅਨ ਨੇ ਇਹ ਕੰਮ ਕੀਤਾ ਹੈ, ਉਹਨਾਂ ਦੇ ਖਿਲਾਫ ਫੌਰੀ ਜਿਹੜਾ ਹੈਗਾ ਕੋਈ ਨਾ ਕੋਈ ਕਾਨੂੰਨੀ ਐਕਸ਼ਨ ਲਿਆ ਜਾਵੇ, ਕਿਉਂਕਿ ਇਹ ਬਾਈਕਾਟ, ਸਮਾਜ ਦੇ ਵਿੱਚ ਬਾਈਕਾਟ ਕਰਨਾ, ਸੰਵਿਧਾਨ ਦਾ ਬਾਈਕਾਟ ਕਰਨਾ ਹੈ, ਕਾਨੂੰਨ ਦਾ ਬਾਈਕਾਟ ਕਰਨਾ ਹੈ, ਪ੍ਰਸ਼ਾਸਨ ਦਾ ਬਾਈਕਾਟ ਕਰਨਾ ਹੈ। ਸੋ ਇਹਨਾਂ ਲੋਕਾਂ ਦੇ ਖਿਲਾਫ ਜਲਦ ਤੋਂ ਜਲਦ ਕੋਈ ਨਾ ਕੋਈ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਸਾਡੇ ਅਨੁਸੂਚਿਤ ਜਾਤੀ ਗਰੀਬ ਲੋਕਾਂ ਨੂੰ ਇਨਸਾਫ ਦਿਵਾਇਆ ਜਾਵੇ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।